ਮੈਂ ਸ਼ੂਟਿੰਗ ਕਰਦੀ ਹਾਂ ਤੇ ਰੀਸੈਂਟਲੀ ਏਸ਼ੀਅਨ ਗੇਮਸ ਦੇ ਵਿੱਚੋਂ ਇੱਕ ਗੋਲਡ, ਟੀਮ ਸਾਡਾ ਸਿਲਵਰ ਸੀ ਤੇ ਉਹਦੇ ਨਾਲ ਨਾਲ ਵਰਲਡ ਰਿਕਾਰਡ ਹੈ।
ਇਹ ਪਹਿਲੀ ਵਾਰ ਹੋਇਆ ਵੀ ਸਾਨੂੰ ਤਿਆਰੀ ਲਈ 8 ਲੱਖ ਰੁਪਈਆ ਦਿੱਤਾ ਗਿਆ। ਪਿਛਲੀਆਂ ਸਰਕਾਰਾਂ ਵੀ ਜਿਵੇਂ ਲੰਘੀਆਂ, ਸਾਨੂੰ ਤਿਆਰੀ ਲਈ ਪੈਸਾ ਨਹੀਂ ਮਿਲਦਾ ਸੀ।
ਕਿਸੇ ਲਈ ਅਮਾਉਂਟ ਮੇ ਬੀ ਛੋਟੀ ਹੋਵੇ, ਪਰ ਸਾਡੇ ਲਈ ਬਹੁਤ ਵੱਡੀ ਹੈ, ਕਿਉਂਕਿ ਜਦੋਂ ਸਟਾਰਟ ਕੀਤਾ ਸੀ ਖੇਲਣਾ, ਉਦੋਂ ਸਾਰੇ ਇਹੀ ਕਹਿੰਦੇ ਸੀ ਕਿ ਸਪੋਰਟਸ ਕਿਉਂ ਕਰ ਰਹੇ ਹੋ, ਕੋਈ ਹੋਰ ਫੀਲਡ ਵਿੱਚ ਜਾਓ ਜਿੱਥੇ ਤੁਸੀਂ ਆਪਣੀ ਫੈਮਿਲੀ ਦੀ ਵੀ ਕੇਅਰ ਕਰ ਸਕੋ। ਪਰ ਹੁਣ ਜਿਹੜੀ ਗਵਰਨਮੈਂਟ ਇੰਨਾ ਸਾਨੂੰ ਸਪੋਰਟ ਕਰ ਰਹੀ ਹੈ, ਆਮ ਸ਼ੋਰ ਕਿ ਬਾਕੀ ਦੇ ਬੱਚਿਆਂ ਨੂੰ ਵੀ ਹੁਣ ਪੇਰੈਂਟਸ ਔਰ ਉਹਨਾਂ ਦੇ ਆਂਢੀ ਗੁਆਂਢੀ ਇਹ ਕਹਿਣਗੇ ਕਿ ਤੁਸੀਂ ਸਪੋਰਟਸ ਕਰੋ, ਕਿਉਂਕਿ ਇਦਾਂ ਦੀ ਸਰਕਾਰ ਆਈ ਹੈ ਜਿਹੜੀ ਸਾਰੇ ਸਪੋਰਟਸ ਪਰਸਨ ਨੂੰ ਇੰਨਾ ਸਪੋਰਟ ਕਰ ਰਹੀ ਹੈ।
ਪੰਜਾਬ ਦੇ ਵਿੱਚ ਖੁਸ਼ੀਆਂ ਦੇ ਸਮਾਗਮਾਂ ਦਾ ਮੈਂ ਸੁਪਨਾ ਲਿਆ ਸੀ ਕਿ ਕਿੱਧਰ ਚਲੇ ਗਏ, ਕਿਉਂ ਨਹੀਂ ਕੋਈ ਖੁਸ਼ੀ ਦਾ ਸਮਾਗਮ ਹੁੰਦਾ, ਕੋਈ ਇਨਾਮ ਵੰਡ ਸਮਾਰੋਹ ਕਿਉਂ ਨਹੀਂ ਹੁੰਦੇ, ਕੋਈ ਨਿਯੁਕਤੀ ਪੱਤਰ ਵੰਡ ਸਮਾਰੋਹ ਕਿਉਂ ਨਹੀਂ ਹੁੰਦੇ? ਇਹ ਪੰਜਾਬ ਹੈ, ਇਹਨੇ 20 ਮੈਡਲ ਜਿੱਤ ਕੇ ਇਹ ਸਾਬਤ ਕਰਤਾ ਕਿ ਜੇ ਸਾਨੂੰ ਮੌਕਾ ਮਿਲੇ, ਸਾਡੇ ਮੁੰਡੇ ਕੁੜੀਆਂ ਨੂੰ ਮੌਕਾ ਮਿਲੇ, ਤਾਂ ਅਸੀਂ ਕਿਸੇ ਤੋਂ ਘੱਟ ਨਹੀਂ ਹੈਗੇ। ਅਸੀਂ ਓਲੰਪਿਕ ਦੇ ਪੋਡੀਅਮ ਤੇ, ਅਸੀਂ ਏਸ਼ੀਆ ਤੇ, ਅਸੀਂ ਕਾਮਨਵੈਲਥ ਦੇ, ਅਸੀਂ ਵਰਲਡ ਚੈਂਪੀਅਨਸ਼ਿਪ ਦੇ ਪੋਡੀਅਮ ਤੇ ਜਾ ਸਕਦੇ ਹਾਂ ਤੇ ਉੱਥੇ ਦੇਸ਼ ਦਾ ਝੰਡਾ ਜਿਹੜਾ ਉਹ ਉੱਚਾ ਕਰ ਸਕਦੇ ਹਾਂ।